ਇੱਕ ਰਾਜਾ ਸੀ, ਰਾਜੇ ਦੇ ਸੱਤ ਪੁੱਤ ਤੀ।
ਅੱਛਾ ਜੀ।
ਉਹ ਰਾਜੇ ਦਾ ਜਿਹੜਾ ਛੋਟਾ ਮੁੰਡਾ ਤੀ, ਉਹ ਥੋੜ੍ਹਾ ਜਿਹਾ ਤਲਖ ਸੁਭਾਅ ਦਾ ਤੀ, ਹਰਖੀ ਤੀ। ਉਹ ਰਾਜੇ ਨੇ ਸੋਚ ਲਿਆ ਵੀ ਮੈਂ ਆਪਦੇ ਮੁੰਡਿਆਂ ਨੂੰ ਉੱਥੇ ਵਿਆਹੂੰ ਜਿਹਦੇ ਸੱਤ ਕੁੜੀਆਂ ਹੋਈਆਂ, ਵੀ ਇਕੱਲਾ ਇਕੱਲਾ ਵੀ ਇੱਕੇ ਥਾਂ ਹੀ ਵਿਆਹ ਲੂੰਗਾ। ਜਦੋਂ ਇੱਕ ਰਾਜੇ ਨੇ ਸੱਤ ਕੁੜੀਆਂ ਵਾਲੇ ਨੇ ਰਿਸ਼ਤਾ ਕਰਤਾ, ਜਿੱਦਣ ਵਿਆਹੁਣ ਗਏ, ਛੋਟਾ ਮੁੰਡਾ ਕਹਿਣ ਲੱਗਾ ਵੀ ਮੈਂ ਵਿਆਹੁਣ ਨਹੀਂ ਜਾਂਦਾ, ਕਿਉਂ ਰਾਜ ਦਾ ਮਗਰੋਂ ਕੰਮ ਕਾਰ ਮੈਂ ਸਾਂਭੂੰਗਾ, ਤੁਸੀਂ ਮੇਰੀ ਪੱਗ ਲੈ ਜਾਓ। ਉਹ ਕਹਿਣ ਲੱਗੇ, ਕਹਿੰਦਾ ਜੇ ਤਾਂ ਪੱਗ ਨਾਲ ਫੇਰੇ ਦੇ ਤੇ ਤਾਂ ਲੈ ਲਿਓ, ਜੇ ਨਾ ਦਿੱਤੇ ਤਾਂ ਨਾ ਸਹੀ। ਉਹ ਰਾਜਾ ਕਹਿਣ ਲੱਗਾ ਵੀ ਚਲੋ ਆਪਾਂ ਲੈ ਜਾਂਦੇ ਹਾਂ। ਪੱਗ ਲੈ ਗਏ। ਜਦੋਂ ਜਾ ਕੇ ਉੱਥੇ ਫੇਰਿਆਂ ਦੇ ਉੱਤੇ, ਹੁਣ ਪਿੱਛੇ ਸੱਤ ਨੇ ਜਾਣਾ ਤੀ, ਛੇ ਵਗ ਗਏ, ਉਹਦੀ ਪੱਗ ਧਰਤੀ। ਉਹ ਕਹਿਣ ਲੱਗੇ ਵੀ ਸੱਤਵਾਂ ਮੁੰਡਾ ਨਹੀਂ ਆਇਆ। ਰਾਜਾ ਕਹਿੰਦਾ ਉਹਦੀ ਪੱਗ ਹੈ, ਜੇ ਪੱਗ ਨੂੰ ਫੇਰੇ ਦੇ ਦਿਓਗੇ ਦੇਖ ਲਓ। ਤੇ ਰਾਜਾ ਕਹਿੰਦਾ ਚਲੋ ਦੇ ਦਿਓ ਪੱਗ ਨੂੰ ਫੇਰੇ। ਉਹਨਾਂ ਨੇ ਪੱਗ ਨੂੰ ਫੇਰੇ ਦੇ ਦਿੱਤੇ। ਜਦੋਂ ਕੁੜੀ ਨੂੰ ਪਤਾ ਲੱਗਿਆ ਵੀ ਇਹ ਆਪ ਤਾਂ ਆਇਆ ਨਹੀਂ, ਪੱਗ ਆ, ਉਹਨੇ ਪੱਗ ਪਾੜਤੀ, ਕਹਿੰਦੀ ਮੈਂ ਨਹੀਂ ਜਾਂਦੀ। ਉਹ ਛੇ ਵਿਆਹ ਲਈਆਂ। ਜਦੋਂ ਛੇ ਵਿਆਹ ਲਈਆਂ, ਉਹ ਸ਼ਿਕਾਰ ਖੇਡ ਕੇ ਜਦੋਂ ਆਇਆ, ਉਹਨੇ ਆ ਕੇ ਆਪਦੇ ਭਰਜਾਈਆਂ ਤੋਂ ਪਾਣੀ ਮੰਗ ਲਿਆ। ਕਹਿਣ ਲੱਗਾ ਪਾਣੀ ਦੇ ਦਿਓ। ਉਹ ਇੱਕ ਕਹਿੰਦੀ, ਵੱਡੀ ਕਹਿੰਦੀ ਵੀ ਮੈਂ ਜਾਨੀ ਆਂ। ਉਹਨੇ ਪਾਣੀ ਦਾ ਗਲਾਸ ਭਰ ਕੇ ਵਿੱਚ ਥੋੜ੍ਹਾ ਜਿਹਾ ਫੂਸ ਪਾਤਾ। ਜਦੋਂ ਉਹਨੇ ਦੇਖਿਆ ਫੂਸ ਪਾਇਆ, ਉਹਨੇ ਡੋਲ੍ਹਤਾ, ਕਹਿੰਦਾ ਮੈਂ ਨਹੀਂ ਪੀਂਦਾ। ਫਿਰ ਸਾਰਿਆਂ ਤੋਂ ਜਦੋਂ ਛੋਟੀ ਕਹਿੰਦੀ ਵੀ ਮੈਂ ਪਿਆ ਕੇ ਆਉਣੀ ਆ। ਧੋ ਕੇ ਸਮਾਰ ਕੇ ਗਲਾਸ ਵਧੀਆ ਉਹਨੇ ਵਿੱਚ ਮਾੜਾ ਜਿਹਾ ਰੇਤਾ ਪਾ ਕੇ ਲੈ ਗਈ। ਉਹਨੇ ਜਦੋਂ ਦੇਖਿਆ ਵੀ ਇਹ ਤਾਂ ਰੇਤਾ, ਉਹਨੇ ਗਲਾਸ ਮਾਰ ਕੇ ਫਰਸ਼ 'ਤੇ ਗਲਾਸ ਭੰਨਤਾ। ਉਹ ਕਹਿੰਦੀ, ਹੁਣ ਕੀ ਤੂੰ ਫੁੱਲਾਂ ਜ਼ਾਦੀ ਤੋਂ ਪਾਣੀ ਪੀਵੇਂਗਾ, ਜੇ ਮੇਰੇ ਹੱਥੋਂ ਵੀ ਨਹੀਂ ਪੀਂਦਾ? ਕਹਿੰਦਾ ਕੋਈ ਨਾ, ਫੁੱਲਾਂ ਜ਼ਾਦੀ ਤੋਂ ਹੀ ਪੀਊਂ ਮੈਂ, ਹੁਣ ਥੋਥੋਂ ਨਹੀਂ ਪੀਂਦਾ। ਭਾਈ ਲੈ ਕੇ ਘੋੜਾ ਵਗ ਗਿਆ। ਤੁਰਿਆ ਜਾਂਦਾ ਜੰਗਲ ਦੇ ਵਿੱਚ, ਬੜੀ ਦੂਰ ਵਗ ਗਿਆ ਤੇ ਗਾਹਾਂ ਇੱਕ ਸੰਤ ਦੀ ਕੁਟੀਆ 'ਚ ਵਗ ਗਿਆ। ਸੰਤਾਂ ਦੀ ਉਹ ਸਮਾਧੀ ਖੋਲ੍ਹੀ, ਕਹਿੰਦੇ ਆ ਵੀ ਬੱਚਾ। ਉਹ ਕਹਿੰਦਾ ਮਹਾਰਾਜ, ਮੈਂ ਫੁੱਲਾਂ ਜ਼ਾਦੀ ਨੂੰ ਵਿਆਹ ਕੇ ਲਿਜਾਣਾ ਹੈ। ਉਹ ਸੰਤਾਂ ਨੇ ਦੋ ਪੁੜੀਆਂ ਦੇ ਤੀਆਂ। ਕਹਿੰਦੇ ਲੈ ਆਹ ਪੁੜੀ ਤਾਂ ਹੈਗੀ ਮੀਂਹ ਦੀ, ਜਦੋਂ ਪੁੜੀ ਖੋਲ੍ਹ ਦੇਂਗਾ ਮੀਂਹ ਪਊਗਾ ਬਹੁਤ ਜ਼ੋਰ ਦਾ।
ਤੇ ਕਹਿੰਦੇ ਆਹ ਪੁੜੀ ਆ, ਜਦੋਂ ਤੈਂ ਝਾੜਤੀ, ਨ੍ਹੇਰੀਆਂ ਆਉਣਗੀਆਂ ਬਹੁਤ ਜ਼ਿਆਦੇ ਘੱਟੇ ਦੀਆਂ।
ਅੱਛਾ ਜੀ।
ਇਹ ਤੈਨੂੰ ਕੰਮ ਦੇਣਗੀਆਂ, ਗੀਝੇ 'ਚ ਪਾ ਲਾ। ਇੱਥੋਂ ਕਹਿੰਦਾ 2 ਕੋਹ ਤੇ ਇੱਕ ਦਰਿਆ ਆਊਗਾ। ਕਹਿੰਦਾ ਅੱਛਾ ਮਹਾਰਾਜ। ਕਹਿੰਦਾ ਉੱਥੇ ਹਾਥੀਆਂ ਦੀ ਡਾਰ ਨਹਾਉਣ ਆਊ ਪਾਣੀ 'ਚ। ਪਹਿਲਾਂ ਛੋਟੇ ਹਾਥੀ ਆਉਣਗੇ, ਫੇਰ ਵੱਡੇ ਹਾਥੀ ਆਉਣਗੇ। ਵੱਡੇ ਹਾਥੀਆਂ 'ਚ ਇੱਕ ਬਹੁਤ ਵੱਡਾ ਹਾਥੀ ਆਊਗਾ, ਉਹਦੇ ਸੁੰਡ 'ਚ ਡੱਬੀ ਫੜੀ ਹੋਊਗੀ, ਉਹ ਉਹਦੇ ਵਿੱਚ ਫੁੱਲਾਂ ਜਾਂਦੀ ਹੈ। ਕਹਿੰਦਾ ਜਦੋਂ ਉਹ ਨਹਾਊਗਾ, ਪਹਿਲੇ ਚੁੰਬਾ ਲਾ ਕੇ ਤਾਂ ਕਹਿੰਦਾ ਉਹਦੀ ਬਾਹਰ ਮੂੰਹ ਕੱਢ ਲੂ। ਕਹਿੰਦਾ ਦੂਜਾ ਚੁੰਬਾ ਲਾਇਆ ਜਦੋਂ, ਫਿਰ ਉਹ ਘੰਟਾ ਮੂੰਹ ਬਾਹਰ ਨਹੀਂ ਕੱਢਦਾ। ਕਹਿੰਦਾ ਉਹ ਡੱਬੀ ਚੱਕ ਕੇ ਭੱਜ ਜੀਂ। ਕਹਿੰਦਾ ਚੰਗਾ। ਗਿਆ, ਉਹੀ ਗੱਲ ਪਈ ਆਉਂਦੀ ਆ ਹਾਥੀਆਂ ਦੀ ਡਾਰ ਛੋਟਿਆਂ ਦੀ, ਉਹ ਨਹਾ ਕੇ ਮੁੜ ਗਏ। ਇੰਨੇ ਵੱਡੇ ਹਾਥੀਆਂ ਦੀ ਡਾਰ ਆਉਂਦੀ ਆ, ਫਿਰ ਉਹਨਾਂ 'ਚ ਆਉਂਦਾ ਇੱਕ ਵੱਡਾ ਹਾਥੀ, ਸੁੰਡ 'ਚ ਉਹ ਡੱਬੀ ਫੜੀ ਐ। ਉਹਨੇ ਆਖਿਆ ਵੀ ਠੀਕ ਆਹੀ ਐ। ਉਹ ਪਹਿਲਾ ਚੁੰਬਾ ਮਾਰਿਆ ਉਹਨੇ, ਸੁੰਡ ਨੇ ਬਾਹਰ ਕੱਢ ਲਿਆ ਮੂੰਹ। ਜਦੋਂ ਫਿਰ ਦੂਜਾ ਮਾਰਿਆ, ਚੁੰਬੀ ਮਾਰ ਗਿਆ ਪੂਰੀ ਪਾਣੀ ਦੇ ਵਿੱਚ, ਉਹ ਡੱਬੀ ਚੱਕ ਕੇ ਭੱਜ ਲਿਆ। ਭੱਜਿਆ ਜਦੋਂ ਹਾਥੀ, ਘੰਟੇ ਬਾਅਦ ਹਾਥੀ ਨੇ ਤਾਂ ਬਾਹਰ ਜਦੋਂ ਸਾਹ ਲਿਆ, ਡੱਬੀ ਦੇਖੀ ਵੀ ਡੱਬੀ ਤਾਂ ਹੈ ਨਹੀਂ। ਜਦੋਂ ਹਾਥੀ ਨੂੰ ਬੰਦਾ ਭੱਜਿਆ ਜਾਂਦਾ ਦਿਸ ਗਿਆ ਬਹੁਤ ਦੂਰ ਵੀ ਉਹ ਬੰਦਾ ਭੱਜਿਆ ਜਾਂਦਾ, ਉਹ ਲੈ ਗਿਆ। ਹਾਥੀ ਤਾਂ ਉਹਦੇ ਮਗਰ ਉੱਡ ਲਿਆ। ਉੱਡਿਆ ਹਾਥੀ। ਹੁਣ ਮੁੰਡਾ ਵੀ ਭੱਜਦਾ, ਹਾਥੀ ਦੀ ਕਰਮ ਖੋਲ੍ਹੀ ਹੁੰਦੀ ਆ। ਜਦੋਂ ਉਹਨੇ ਦੇਖਿਆ ਵੀ ਹਾਥੀ ਤਾਂ ਨਾਲ ਰਲੂ, ਉਹਨੇ ਮੀਂਹ ਵਾਲੀ ਪੁੜੀ ਖੋਲ੍ਹਤੀ। ਮੀਂਹ ਲੱਗ ਗਿਆ ਪੂਰੇ ਜ਼ੋਰ ਦਾ ਪੈਣ। ਹਾਥੀ ਤਿਲਕਣ ਲੱਗ ਗਿਆ, ਹਾਥੀ ਤੋਂ ਨਾ ਭੱਜਿਆ ਨਾ ਜਾਵੇ, ਪਰ ਭੱਜਿਆ ਫੇਰ ਵੀ ਜਾਵੇ ਮਗਰ ਈ। ਹੁਣ ਮੁੰਡਾ ਵੀ ਥੱਕ ਗਿਆ। ਮੁੰਡਾ ਥੱਕਿਆ, ਮੁੰਡੇ ਨੇ ਕਿਹਾ ਹੁਣ ਏਦੂੰ ਗਾਹਾਂ ਤਾਂ ਭੱਜਿਆ ਨਹੀਂ ਜਾਂਦਾ, ਲੱਤਾਂ ਰਹਿ ਗਈਆਂ। ਉਹਨੇ ਨ੍ਹੇਰੀ ਵਾਲੀ ਪੁੜੀ ਖੋਲ੍ਹਤੀ। ਜਦੋਂ ਨ੍ਹੇਰੀ ਘੱਟਾ ਚੜ੍ਹਿਆ ਸਾਹ ਪੂਰਾ, ਹਾਥੀ ਦੀਆਂ ਤਾਂ ਅੱਖਾਂ 'ਚ ਰੇਤਾ ਪੈ ਗਿਆ, ਹਾਥੀ ਤਾਂ ਦਿਸਣੋਂ ਹਟ ਗਿਆ। ਹਾਥੀ ਤਾਂ ਜੀ ਉੱਥੇ ਮਾਰ ਮਾਰ ਟੱਕਰਾਂ ਡਿੱਗ ਪਿਆ। ਉਹਨੇ ਕਿਹਾ ਚੱਲ ਹੁਣ ਜੋੜ ਵੱਢਿਆ ਗਿਆ, ਹੁਣ ਆਪਣੇ ਮਗਰ ਨਹੀਂ ਭੱਜ ਸਕਦਾ ਇਹ।
ਅੱਛਾ।
ਦਮ ਲਿਆ, ਜਾ ਕੇ ਆਪਦੇ ਸ਼ਹਿਰ ਬਾਹਰ ਬਾਹਰ ਖੂਹ ਤੀ, ਖੂਹ 'ਤੇ ਬਹਿ ਗਿਆ। ਜਾ ਕੇ ਬੈਠਾ, ਉੱਥੇ ਝਿਊਰੀ ਪਾਣੀ ਲੈਣ ਆਈ। ਉਹ ਝਿਊਰੀ ਨੂੰ ਕਹਿੰਦਾ, ਐਂ ਕਰ, ਆਹ ਮੇਰੀ ਡੱਬੀ ਸਾਂਭ ਕੇ ਰੱਖੀਂ, ਮੈਂ ਜਾਨਾ ਘਰੋਂ ਦਰਬਾਰ ਦੇ ਵਿੱਚੋਂ ਆਪਦੀ ਇੱਕ ਬੱਘੀ ਲੈ ਕੇ ਆਉਣਾ, ਮੇਰੀ ਤੀਵੀਂ ਹੈ ਇਹਦੇ 'ਚ, ਮੈਂ ਉਹਨੂੰ ਫਿਰ ਲੈ ਕੇ ਜਾਊਂ। ਜਦੋਂ ਭਾਈ ਝਿਊਰੀ ਨੇ ਉਹ ਖੋਲ੍ਹ ਕੇ ਦੇਖੀ ਡੱਬੀ, ਉਹਦੇ ਵਿੱਚ ਉਹਦਾ ਸੁਨਹਿਰੀ ਕੱਪੜੇ ਪਾਏ ਵੇ ਤੇ ਜਨਾਨੀ ਇੰਨੀ ਸੋਹਣੀ ਕਿ ਅੰਗ ਅੰਗ ਗਹਿਣਾ ਪਾਇਆ ਵਾ ਤੇ ਸੁਨਹਿਰੀ ਵਾਲ।
ਝਿਊਰੀ ਨੇ ਦੇਖਿਆ ਵੀ ਬੇਈਮਾਨੀ ਆ ਗਈ। ਉਹਨੂੰ ਕਹਿੰਦੀ, ਭੈਣੇ, ਸਾਡੇ ਰਿਵਾਜ ਆ ਇੱਥੇ। ਕਹਿੰਦੀ, ਕੀ? ਮੈਂ ਝਿਊਰੀ ਆਂ, ਕਹਿੰਦੀ, ਪਹਿਲਾਂ ਮੈਂ ਅਗਲੀ ਦੇ ਕੱਪੜੇ ਪਾਉਣੀ ਹੁੰਨੀ ਆਂ, ਘੰਟਾ ਕੱਪੜੇ ਪਾ ਕੇ ਅਗਲੀ ਦੇ, ਫਿਰ ਮੈਂ ਲਾਹ ਦਿੰਨੀ ਆਂ, ਤੂੰ ਮੇਰੇ ਪਾ, ਮੈਂ ਤੇਰੇ ਕੱਪੜੇ ਪਾਊਂਗੀ। ਉਹਨੇ ਆਖਿਆ ਹੋਊਗਾ ਭਾਈ। ਉਹਨੇ ਕੱਪੜੇ ਦੇ ਤੇ ਆਪਦੇ, ਸਾਰੇ ਗਹਿਣੇ ਦੇ ਤੇ। ਝਿਊਰੀ ਨੇ ਕੱਪੜੇ ਪਾ ਲਏ, ਗਹਿਣੇ ਪਾ ਲਏ ਭਾਈ, ਉਹਨੂੰ ਆਪਦੇ ਵਾਲੇ ਪੁਰਾਣੇ ਕੱਪੜੇ ਦੇ ਤੇ। ਉਹਨੇ ਆਖਿਆ ਇੱਥੋਂ ਦੀ ਚੱਲ ਹੋਊਗੀ ਰਸਮ ਵੀ ਦੇ ਤਾਂ ਮੈਨੂੰ ਇਹ ਦੇਊਗੀ। ਉਹ ਖੂਹ ਕੋਲੇ ਖੜ੍ਹ ਗਏ, ਉਹਨੇ ਤਾਂ ਧੱਕਾ ਮਾਰਿਆ, ਖੂਹ ਸਿੱਟਤੀ। ਅੱਛਾ। ਖੂਹ 'ਚ ਠਿੱਕੀ, ਉਹ ਫੁੱਲ ਬਣ ਗਈ। ਤੇ ਜਦੋਂ ਰਾਜੇ ਦਾ ਪੁੱਤ ਬੱਘੀ ਲੈ ਕੇ ਆਇਆ, ਕਹਿੰਦਾ, ਹੈਂ, ਵੀ ਉਹ ਤਾਂ ਕਿੰਨੀ ਸੋਹਣੀ ਤੇ ਤਾਂ ਕਾਲੀ ਐ। ਉਹ ਕਹਿੰਦਾ, ਕੀ ਗੱਲ, ਤੂੰ ਕਾਲੀ ਕਿਵੇਂ ਬਣ ਗਈ? ਕਹਿੰਦੀ, ਰਾਜਾ, ਜਿਹੜਾ ਤੁਹਾਡੇ ਖੂਹ ਦਾ ਪਾਣੀ ਐ, ਮੈਂ ਇਹਦੇ ਵਿੱਚ ਝਾਕ ਵੀ ਦੀ ਝਲਕ ਨਾਲ ਮੇਰਾ ਤਾਂ ਰੰਗ ਤਬਦੀਲ ਹੋ ਗਿਆ। ਤੇ ਕਹਿੰਦਾ, ਅੱਛਾ? ਕਹਿੰਦੀ, ਹਾਂ। ਬਹਾਲੀ ਰਸ 'ਚ ਘਰੇ ਲੈ ਗਿਆ ਭਾਈ। ਜੋ ਘਰੇ ਲੈ ਗਿਆ, ਆਸ ਗੁਆਂਢ ਦੀਆਂ ਕੁੜੀਆਂ ਦੇਖਣ ਆ ਗਈਆਂ ਵੀ ਚਲੋ ਰਾਜਾ ਵਿਆਹ ਕੇ ਲਿਆਇਆ ਰਾਣੀ। ਜਦੋਂ ਦੇ ਗਈਆਂ ਕੁੜੀਆਂ ਤਾਂ ਸਿਆਣ ਲਈ, ਕਹਿੰਦੇ ਤਾਂ ਝਿਊਰੀ ਆ ਜੈ ਵੱਡੇ ਦੀ। ਹੁਣ ਡਰਦੀ ਰਾਜੇ ਦੇ ਪੁੱਤ ਨੂੰ ਕਿਹੜੀ ਕਹੇ ਵੀ ਇਹ ਤਾਂ ਤੂੰ ਝਿਊਰੀ ਵਿਆਹ ਲਿਆਇਆ। ਭਾਈ ਕੁੜੀਆਂ ਸੋਰ ਮਸੋਰੇ ਹੁੰਦੀਆਂ ਵਗ ਗਈਆਂ, ਕਹਿੰਦੀ ਪੱਟਿਆ ਵਿਆਹ ਦਾ, ਕਹਿੰਦੀ ਝਿਊਰੀ ਵਿਆਹ ਕੇ ਲੈ ਆਇਆ। ਭਾਈ ਉਹ ਤਾਂ 10-15 ਦਿਨ ਰਾਜੇ ਦੇ ਪੁੱਤ ਨੂੰ ਕੋਈ ਪਤਾ ਨਾ ਲੱਗਿਆ। ਉਹ ਕਿਹਾ ਕਰੇ, ਰਾਜਾ ਸ਼ਿਕਾਰ ਤਾਂ ਜਾਨਾ, ਸ਼ਿਵ ਦੀ ਦਿਸ਼ਾ 'ਚ ਖੂਹ ਤੀ, ਕਹਿੰਦੀ ਇੱਧਰ ਨਾ ਜਾਈਂ, ਤੇ ਜੇ ਤੈਨੂੰ ਖੂਹ ਦੇ ਪਾਣੀ ਦੀ ਝਲਕ ਵੱਜ ਗਈ, ਮੇਰੇ ਵਾਂਗੂ ਕਾਲਾ ਹੋ ਜਾਏਗਾ। ਖੂਹ ਕੰਨੀ ਨਾ ਜਾਈਂ। ਕਿ ਉਹਨੂੰ ਐਂ ਜੇ ਵੀ ਵਗ ਗਿਆ ਉੱਥੇ ਫੁੱਲ, ਉਹ ਤਾਂ ਫੁੱਲ ਬਣੀ ਤਿਰੀ ਫਿਰਦੀ ਐ, ਮੈਨੂੰ ਮਾਰ ਦੂ ਇਹਨੂੰ ਕੱਢ ਕੇ ਲਿਆ ਕੇ। ਤੇ ਇੱਕ ਦਿਨ ਰਾਜੇ ਨੇ ਸੋਚਿਆ, ਕਹਿੰਦਾ, ਯਾਰ ਮੈਂ ਵੀ ਉਹ ਜਿਹੜਾ ਫੁੱਲ ਐ, ਖੂਹ ਐ, ਉੱਥੇ ਪਾਣੀ ਵੀ ਪੀਤਾ ਮੈਂ, ਉਹਦੇ ਪਾਣੀ ਨਾਲ ਨਹਾਤਾ ਵੀ ਆਂ, ਮੈਨੂੰ ਤਾਂ ਕੁਛ ਹੋਇਆ ਨਹੀਂ, ਕੋਈ ਗੱਲ ਐ, ਅੱਜ ਚੱਲਾਂਗੇ। ਰਾਜੇ ਦਾ ਪੁੱਤ ਭਈ ਉਹ ਖੂਹ ਤੇ ਵਗ ਗਿਆ। ਖੂਹ ਤੇ ਗਿਆ, ਜਦੋਂ ਰਾਜੇ ਦੇ ਪੁੱਤ ਖੂਹ 'ਚ ਝਾਕਿਆ, ਰਾਜੇ ਨੂੰ ਐਂ ਲੱਗਿਆ ਵੀ ਖੂਹ ਦੇ ਵਿੱਚ ਹਾਥੀ ਐ। ਜਦੋਂ ਉਹਨੇ ਦੁਬਾਰੇ ਗੌਰ ਨਾਲ ਦੇਖਿਆ ਤਾਂ ਉਹਨੂੰ ਦਿਸਿਆ ਵੀ ਕਮਲ ਦਾ ਫੁੱਲ ਬਹੁਤ ਸੋਹਣਾ ਤਿਰਿਆ ਫਿਰਦਾ ਵਿੱਚ। ਉਹਨੇ ਕਿਹਾ ਵੀ ਆਪਣੇ ਕੋਲ ਹੁਣ ਕੋਈ ਭਾਂਡਾ ਡੋਲ ਰੱਸਾ ਨਹੀਂ। ਪਾਲੀ ਦੀ ਪਾਲੀਆਂ ਨੂੰ ਹਾਕ ਮਾਰ ਲਈ, ਕਹਿੰਦਾ, ਉਰੇ ਆਓ ਪਾਲੀਓ ਡੋਲ ਲੈ ਕੇ। ਉਹ ਆ ਗਏ। ਉਹ ਕਹਿੰਦਾ, ਫੁੱਲ ਕੱਢੋ। ਜਦੋਂ ਪਾਲੀ ਪਈ ਡੋਲ ਲਮਕਾਇਆ, ਉਹ ਡੋਲਾਂ 'ਚ ਫੁੱਲ ਵੜੇ ਹੀ ਨਾ ਕਰੇ, ਪਰੇ ਵਗ ਜਾ ਕਰੇ। ਅੱਛਾ। ਤੇ ਉਹ ਕਹਿੰਦੇ, ਫੜ ਤੂੰ ਕੱਢ ਕੇ ਦੇਖ। ਜਦੋਂ ਉਹਨੇ ਫੜਿਆ, ਜਦੋਂ ਉਹਨੇ ਪਾਇਆ, ਪਹਿਲੀ ਵਾਰ ਹੀ ਡੋਲ 'ਚ ਫੁੱਲ ਆ ਗਿਆ। ਉਹਨੇ ਬਾਹਰ ਕੱਢ ਲਿਆ, ਦੇਖਿਆ, ਕਹਿੰਦਾ, ਆਹ ਫੁੱਲ ਬਹੁਤ ਸੋਹਣਾ ਐ। ਆਪਦੀ ਪੱਗ 'ਚ ਟੰਗ ਲਿਆ। ਪੱਗ 'ਚ ਟੰਗ ਕੇ ਵਾਪਸ ਮੁੜ ਪਿਆ ਘਰ ਨੂੰ ਹੀ। ਘਰ ਨੂੰ ਮੁੜਿਆ, ਮਹਿਲਾਂ 'ਚ ਵਗ ਗਿਆ। ਕਹਿਣ ਲੱਗੀ, ਉਹਨੇ ਮੰਜੇ ਤੇ ਧਰਤਾ। ਉਹ ਕਹਿਣ ਲੱਗੀ, ਇਹ ਫੁੱਲ ਕਿੱਥੋਂ ਲਿਆਇਆ? ਕੀ ਸੋਹਣਾ ਐ।
ਉਹ ਕਹਿੰਦਾ ਉਹ ਖੂਹ 'ਚ ਫਿਰਦਾ ਤੀ, ਉਹ ਸਮਝ ਗਈ ਵੀ ਤਾਂ ਉਹੀ ਹੈ, ਵੀ ਮਰਵਾਊ ਇਹ ਤਾਂ। ਕਹਿੰਦੀ ਉਹੀ ਆ? ਕਿ ਹਾਂ। ਕਹਿੰਦੀ ਕਿਸੇ ਜਵਾਕਾਂ ਜਵੂਕਾਂ ਨੇ ਕਿਤੋਂ ਤੋੜ ਕੇ ਲਿਆ ਕੇ ਸੁੱਟਤਾ ਹੋਊਗਾ, ਹੋਰ ਖੂਹਾਂ 'ਚ ਇਹੋ ਜਿਹੇ ਫੁੱਲ ਕਿੱਥੇ ਹੁੰਦੇ ਨੇ। ਉਹ ਤਾਂ ਵਗ ਗਿਆ ਸ਼ਿਕਾਰ। ਮਗਰੋਂ ਤਾਂ ਉਹਨੇ ਭਈ ਕਰਿਆ ਕੀ, ਫੁੱਲ ਨੂੰ ਤੋੜ ਮਰੋੜ ਕੇ ਐਨ ਕੁੱਟ ਕੇ ਨੌਕਰਨੀਆਂ ਨੂੰ ਕਹਿੰਦੀ, ਜਾਓ ਰੂੜੀ 'ਤੇ ਸਿੱਟ ਆਓ। ਖਾਸੀ ਦੂਰ ਰੂੜੀਆਂ ਤੇ, ਰੂੜੀਆਂ 'ਤੇ ਸਿੱਟ ਆਈਆਂ ਉਹ। ਜੋ ਸਿੱਟ ਆਈਆਂ, ਉਹਦੇ ਫੁੱਲ 'ਤੇ ਅੰਬ ਹਰਾ ਹੋ ਗਿਆ। ਅੰਬ ਹਰਾ ਹੋਇਆ, ਅੰਬ ਤਾਂ ਦਿਨਾਂ 'ਚ ਹੀ ਬਹੁਤ ਵੱਡਾ ਹੋ ਗਿਆ। ਰਾਜੇ ਦਾ ਪੁੱਤ ਸ਼ਿਕਾਰ ਖੇਡਣ ਗਿਆ, ਗਰਮੀ ਦੀ ਰੁੱਤ ਤੀ, ਆਉਂਦਾ ਹੋਇਆ ਘੋੜੇ ਤੋਂ ਉਤਰ ਕੇ ਕਹਿੰਦਾ, ਦਮ ਨਾ ਲੈ ਲਈਏ, ਅੰਬ ਦੀ ਛਾਂ ਸੰਘਣੀ ਹੈ, ਇੱਥੇ ਦਮ ਲੈਂਦੇ ਹਾਂ ਤੇ ਫੇਰ ਜਾਵਾਂਗੇ ਮਹਿਲਾਂ ਨੂੰ। ਉੱਥੇ ਕਿਤੇ ਢੂਹ ਲਾ ਕੇ ਅੰਬ ਨਾਲ ਜਦੋਂ ਪੈ ਗਿਆ, ਉਹਦੀ ਅੱਖ ਜਿਹੀ ਲੱਗ ਜੇ ਖੁੱਲ੍ਹ ਜੇ, ਲੱਗ ਜੇ ਖੁੱਲ੍ਹ ਜੇ। ਉਹ ਅੰਬ ਦੇ ਉੱਤੇ ਪਾਰਵਤੀ ਤੇ ਸ਼ਿਵ ਜੀ ਬੈਠੇ। ਉਹ ਕਹਿਣ ਲੱਗੀ ਪਾਰਵਤੀ, ਮਹਾਰਾਜ ਕੋਈ ਸੁਣਾਓ, ਕਹਾਣੀ ਸੁਣਾਓ। ਉਹ ਕਹਿੰਦਾ, ਤੈਨੂੰ ਮੈਂ ਹੱਡ ਬੀਤੀ ਨਾ ਸੁਣਾ ਦਿਆਂ? ਉਹ ਕਹਿੰਦੀ, ਸੁਣਾਓ। ਉਹ ਕਹਿਣ ਲੱਗਾ, ਜਿਹੜਾ ਆਹ ਮੁੰਡਾ ਪਿਆ ਨਾ ਥੱਲੇ ਅੰਬ ਦੇ, ਕਿੱਸਾ, ਕਹਿੰਦਾ ਇਹ ਇੱਕ ਬਹੁਤ ਸੋਹਣੀ ਜਨਾਨੀ ਲੈ ਕੇ ਆਇਆ ਸੀਗਾ ਹਾਥੀ ਦੀ ਡੱਬੀ ਚੱਕ ਕੇ, ਕਿੱਸਾ। ਕਹਿੰਦਾ ਇਹਨੇ ਇੱਥੇ ਆ ਕੇ ਡੱਬੀ ਝਿਊਰੀ ਨੂੰ ਫੜਾ ਤੀ ਵੀ ਮੈਂ ਜਾਨਾ ਗਾ ਮਹਿਲਾਂ ਨੂੰ ਬੱਘੀ ਲੈਣ, ਮੇਰੇ ਘਰ ਵਾਲਾ ਹੀ ਹੈ ਇਹਦੇ 'ਚ, ਤੂੰ ਖੋਲ੍ਹੀਂ ਨਾ। ਕਹਿੰਦਾ ਉਹਨੇ ਖੋਲ੍ਹ ਕੇ ਦੇਖ ਲਈ ਜਦੋਂ ਝਿਊਰੀ ਨੇ, ਉਹਦੇ ਵਾਲੇ ਕੱਪੜੇ ਤਾਂ ਕਹਿੰਦਾ ਉਹਨੇ ਪਾ ਲਏ ਝਿਊਰੀ ਨੇ, ਆਪਦੇ ਉਹਨੂੰ ਪਵਾ ਤੇ, ਕਿੱਸਾ। ਕਹਿੰਦਾ ਮਗਰੋਂ ਧੱਕਾ ਦਿੱਤਾ ਸਹੁਰੇ ਨੇ, ਕਹਿੰਦਾ ਉਹ ਖੂਹ 'ਚ ਡਿੱਗ ਪਈ, ਕਹਿੰਦਾ ਫੁੱਲ ਬਣੀ ਚਲੀ ਗਈ। ਖਾਸੇ ਦਿਨਾਂ ਬਾਅਦ ਕਹਿੰਦਾ ਮੁੰਡਾ ਜਦੋਂ ਉਹ ਇੱਥੇ ਆਇਆ, ਉਹ ਸੁਣੀ ਜਾਂਦਾ, ਉਹ ਅੱਖਾਂ ਮੀਚੀਆਂ ਨੇ, ਧਿਆਨ ਉੱਧਰਲੀ ਗੱਲ 'ਚ ਹੈ ਵੀ ਤਾਂ ਗੱਲ ਤਾਂ ਮੇਰੀ ਚੱਲੀ ਜਾਂਦੀ ਹੈ। ਕਹਿੰਦੀ ਫੇਰ? ਕਹਿੰਦਾ ਉਹਨੇ ਪਾਲੀਆਂ ਤੋਂ ਫੁੱਲ ਕਢਾ ਕੇ ਆਪਦੀ ਪੱਗ 'ਚ ਟੰਗ ਲਿਆ, ਘਰੇ ਜਾ ਕੇ ਮੰਜੇ 'ਤੇ ਧਰਤਾ। ਕਹਿੰਦਾ ਉਹ ਝਿਊਰੀ ਕਹਿੰਦੀ, ਇਹ ਕਿੱਥੋਂ ਲਿਆਇਆ ਫੁੱਲ? ਉਹ ਕਹਿੰਦਾ ਕਿ ਉਹ ਖੂਹ ਤੋਂ ਲਿਆਇਆ, ਉੱਥੇ ਸੀਗਾ। ਕਹਿੰਦੀ ਉੱਥੇ ਕਿਸੇ ਜਵਾਕ ਨੇ ਸੁੱਟਤਾ ਹੋਊ, ਖੂਹ 'ਚ ਨਹੀਂ ਫੁੱਲ ਕਿੱਥੇ ਇਹੋ ਜਿਹਾ ਹੁੰਦਾ ਹੈਗਾ। ਕਹਿੰਦਾ ਉਹ ਤਾਂ ਵਗ ਗਿਆ, ਮਗਰ ਉਹਨੇ ਤੋੜ ਮਰੋੜ ਕੇ ਕਹਿੰਦਾ ਇੱਥੇ ਸੁੱਟਤਾ। ਕਹਿੰਦਾ ਇਹ ਉਹ ਫੁੱਲ 'ਤੇ ਅੰਬ ਹਰਾ ਹੋਇਆ, ਹੁਣ ਇਹਦੇ ਤਣਿਆਂ ਦੇ ਵਿੱਚ ਕਹਿੰਦਾ ਉਹ ਡੱਬੀ ਹੈ। ਕਹਿੰਦਾ ਜੇ ਕੋਈ ਬੋਝ ਕੇ ਕੱਢ ਸਕਦਾ ਤਾਂ ਕੱਢ ਲਵੇ। ਭਾਈ ਇੰਨੀ ਗੱਲ ਕਹਿ ਕੇ ਉਹ ਲੋਪ ਹੋ ਗਏ। ਰਾਜੇ ਦੇ ਪੁੱਤ ਨੇ ਕਿਹਾ, ਮੈਂ ਵੀ ਤਾਂ ਹੀ ਕਹਿਣਾ ਵੀ ਇਹ ਕੌਣ ਹੈਗੀ?
ਵੀ ਇਹ ਤਾਂ ਮੇਰੇ ਨਾਲ ਧੋਖਾ ਕਰ ਗਈ। ਉਹ ਮਿਸਤਰੀ ਕੋਲੇ ਗਿਆ, ਮਿਸਤਰੀ ਨੂੰ ਕਹਿਣ ਲੱਗਾ ਵੀ ਮਿਸਤਰੀ, ਇੱਕ ਕੰਮ ਕਰ। ਕਹਿੰਦਾ, ਦੱਸੋ ਜੀ। ਕਹਿੰਦਾ, ਆਪਾਂ ਇੱਕ ਅੰਬ ਦੇ ਤਣਿਆਂ 'ਚੋਂ ਡੱਬੀ ਕੱਢਣੀ ਆ, ਅੰਬ ਨਾ ਡਿੱਗੇ। ਕਹਿੰਦਾ, ਪਰਵਾਹ ਨਾ ਮੰਨ, ਕਿਵੇਂ ਡਿੱਗੂਗਾ? ਭਈ ਮਿਸਤਰੀ ਨੇ ਛੱਤਣੀ ਲੈ ਲਈ, ਟੇਸਾ ਲੈ ਲਿਆ, ਓਨਾ ਕੁ ਤਣੇ ਵੜ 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 ਖੱਡ ਜਿਹੀ ਬਣਾ ਕੇ, ਉਹ ਕਹਿੰਦਾ, ਰਾਜਾ, ਹੋ ਪਈ ਐ। ਕਹਿੰਦਾ, ਤੂੰ ਨਾ ਹੱਥ ਲਾਈਂ, ਮੈਂ ਚੱਕੂੰ। ਉਹਨੇ ਭਈ ਕਰਿਆ ਕੀ, ਉਸ ਨੂੰ ਜਾ ਕੇ ਵਿੱਚ ਵੜ ਕੇ ਬਾਂਹ ਪਾ ਕੇ ਉਹਨੂੰ ਕੱਢ ਲਿਆਇਆ ਬਾਹਰ। ਕੱਢਿਆ ਬਾਹਰ ਜਦੋਂ ਡੱਬੀ ਨੂੰ ਘਰੇ, ਜਦੋਂ ਉੱਥੇ ਖੋਲ੍ਹੀ ਡੱਬੀ, ਉਹ ਤਾਂ ਝਿਊਰੀ ਦੇ ਕੱਪੜੇ ਪਾਈ ਬੈਠੀ। ਉਹ ਕਹਿੰਦਾ, ਮੈਂ ਬੜੀ ਪਾਪਣ ਐ। ਕਹਿੰਦਾ, ਕੱਪੜੇ ਇਹਦੇ ਵਾਲੇ ਆਪ ਪਾਈ ਬੈਠੀ ਆ, ਇਹ ਉਹ ਪੁਰਾਣੇ ਪਾਈ ਬੈਠੀ ਐ। ਕਹਿਣ ਲੱਗਾ, ਘਰੇ ਲੈ ਆਇਆ। ਘਰੇ ਲਿਆ ਕੇ ਉਹਨੂੰ ਕਹਿਣ ਲੱਗਾ ਝਿਊਰੀ ਨੂੰ, ਕਹਿੰਦਾ, ਇਹ ਕੱਪੜੇ ਤੈਂ ਪਾ ਲਏ ਤਾਂ ਆਹ ਬੈਠੀ ਐ। ਉਹਨੇ ਦੱਸਿਆ ਵੀ ਰਾਜਾ ਮੇਰੇ ਕੱਪੜੇ ਪਾ ਕੇ ਤੇ ਮੈਨੂੰ ਆਪਦੇ ਦੇ ਤੇ ਮੈਨੂੰ ਧੱਕਾ ਦੇ ਕੇ ਖੂਹ ਸੁੱਟਤਾ ਤੀ ਇਹਨੇ। ਭਈ ਰਾਜੇ ਨੇ ਬਹੁਤ ਗੁੱਸਾ ਆਇਆ। ਰਾਜਾ ਕਹਿਣ ਲੱਗਾ, ਦਰਵਾਜ਼ੇ 'ਚ ਬਹਾ ਤੀ, ਕਹਿੰਦਾ ਵੀ ਇਹਦੇ ਲੰਘਦਾ ਕਰਦਾ ਹਰ ਇੱਕ ਬੰਦੇ ਨੇ ਛਿੱਤਰ ਲਾ ਕੇ ਜਾਣੇ ਨੇ। ਭਾਈ ਜਿਹੜਾ ਆਵੇ ਦੱਬ ਕੇ ਮਾਰੇ ਸਿਰ 'ਚ ਵੀ ਬੜੀ ਖਰਾਬ ਐ, ਉਹ ਆਪ ਰਾਣੀ ਬਣ ਕੇ ਬਹਿ ਗਈ। ਭਾਈ ਉਹ ਤਾਂ ਲੋਕਾਂ ਨੇ ਛਿੱਤਰਾਂ ਨੇ ਕੁੱਟ-ਕੁੱਟ ਮਾਰਤੀ। ਨੌਕਰ ਕਹਿੰਦੇ, ਜੀ ਉਹ ਮਰ ਗਈ ਝਿਊਰੀ। ਕਹਿੰਦਾ, ਜੀ ਕੁੱਤਿਆਂ ਮੂਹਰੇ ਸੁੱਟ ਦਿਓ ਹੁਣ ਇਹਨੂੰ, ਕੁੱਤਿਆਂ ਨੂੰ ਖਾ ਲੈਣ ਦਿਓ। ਭਾਈ ਉਹ ਜਦੋਂ ਕੁੱਤਿਆਂ ਮੂਹਰੇ ਸੁੱਟਤੀ, ਕੁੱਤੇ ਖਾ ਗਏ। ਫੇਰ ਉਹ ਫੁੱਲਾਂ ਜ਼ਾਦੀ ਨੂੰ ਉਹਨੇ ਆਪਦੇ ਮਹਿਲਾਂ ਵਿੱਚ ਪਾ ਕੇ ਫੇਰ ਉਹ ਕੁੜੀਆਂ ਸੱਦੀਆਂ, ਕਹਿੰਦਾ, ਕੁੜੀਓ, ਹੁਣ ਆ ਕੇ ਦੇਖ ਕੇ ਜਾਓ। ਜਦੋਂ ਆਈਆਂ, ਉਹ ਕਹਿੰਦੀਆਂ, ਰਾਜਾ, ਹਾਂ, ਹੁਣ ਫੁੱਲਾਂ ਜ਼ਾਦੀ ਐ, ਉਹ ਤਾਂ ਤੂੰ ਝਿਊਰੀ। ਕਹਿੰਦਾ, ਉਹਨੇ ਧੋਖਾ ਕਰਿਆ ਤੀ, ਇਹਦੇ ਕੱਪੜੇ ਆਪ ਬਦਲਦੇ ਸੀ ਤੇ ਮੈਂ ਵੀ ਕਹਾਂ ਵੀ ਇਹਦਾ ਰੰਗ ਕੀ ਸੋਹਣਾ ਤੀ, ਕਾਲੀ ਕਾਹਤੋਂ ਹੋ ਗਈ? ਤੇ ਉਹ ਕਹਿਣ ਲੱਗੀਆਂ, ਹਾਂ, ਹੁਣ ਫੁੱਲਾਂ ਜ਼ਾਦੀ ਐ, ਹੁਣ ਇਹ ਤੇਰੀ ਜਨਾਨੀ ਬਹੁਤ ਸੋਹਣੀ ਐ, ਤੇਰੀ ਰਾਣੀ, ਹੁਣ ਤੇਰੇ ਮਹਿਲਾਂ ਦਾ ਇਹ ਸ਼ਿੰਗਾਰ ਐ। ਪਹਿਲਾਂ ਤਾਂ ਤੂੰ ਐਵੇਂ ਲਿਆ ਕੇ ਇੱਥੇ ਕਾਲੀ ਬਹਾ ਲਈ ਤੀ, ਤੇ ਅਸੀਂ ਤਾਂ ਤੇਥੋਂ ਡਰਦੀਆਂ ਨਹੀਂ ਬੋਲੀਆਂ, ਅਸੀਂ ਤਾਂ ਸਿਆਣ ਲਈ ਤੀ ਵੀ ਇਹ ਤਾਂ ਝਿਊਰੀ ਐ। ਰਾਜਾ ਕਹਿੰਦਾ, ਫਿਰ ਤੁਸੀਂ ਮੈਨੂੰ ਦੱਸਣਾ ਨਹੀਂ। ਕਹਿੰਦੇ, ਅਸੀਂ ਡਰ ਗਈਆਂ ਵੀ ਜੇ ਅਸੀਂ ਕਹਿ ਤਾ ਵੀ ਇਹ ਤਾਂ ਝਿਊਰੀ ਐ, ਤੇਰਾ ਕੀ ਪਤਾ ਸੀ ਸਾਨੂੰ ਸਜ਼ਾ ਦੇ ਜਾਂਦਾ ਫੜ ਕੇ ਤੂੰ, ਵੀ ਮੇਰੇ ਘਰ ਵਾਲੀ ਨੂੰ ਝਿਊਰੀ ਕਹਿੰਦੇ ਹੋ। ਤੇ ਉਹ ਭਈ ਉਹਦੇ ਫਿਰ ਜਦੋਂ ਬਸਣ ਰਸਣ ਲੱਗ ਗਏ, ਰਾਜੇ ਨੇ ਕਹਿ ਤਾ ਵੀ ਕਿਸੇ 'ਤੇ ਭਰੋਸਾ ਯਕੀਨ ਨਹੀਂ ਕਰਨਾ, ਵੀ ਅੱਜ ਇਹ ਲੋਕ ਧੋਖੇਬਾਜ਼ ਨੇ। ਹਾਂ ਜੀ, ਇਹ ਇੰਨੀ ਕੁ ਹੈ। ਤੇ ਤੇ ਬੋਲਦੇ ਚੱਲਦਿਆਂ ਤੋਂ ਕੋਈ ਗਲਤੀ ਫਲਤੀ ਹੋ ਗਈ ਹੋਵੇ, ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹ ਜ਼ਰੂਰ ਹੈ ਭਾਈ, ਦੇਖੋ, ਜਿਹੜਾ ਕੋਈ ਚੀਜ਼ ਲਿਖੀ ਹੁੰਦੀ ਹੈ, ਨਾਂ ਆ ਜਾਂਦਾ, ਉਹ ਫਿਰ ਸਾਨੂੰ ਨਾਂ ਤਾਂ ਬੋਲਣਾ ਪੈਂਦਾ ਵੀ ਅਸੀਂ ਕੋਈ ਜਾਤੀ ਤੌਰ 'ਤੇ ਝਿਊਰੀ ਨਹੀਂ ਕਿਹਾ, ਵੀ ਉਹਦੇ ਵਿੱਚ ਲਿਖਿਆ ਆਇਆ। ਠੀਕ ਆ, ਅੱਗੇ ਭੱਠੀਆਂ ਹੀ ਝਿਉਰ ਚਾੜ੍ਹਦੇ ਹੁੰਦੇ ਬੁੜੀਆਂ, ਹੋਰ ਤਾਂ ਕੋਈ ਭੱਠੀ ਚਾੜ੍ਹਦਾ ਹੀ ਨਹੀਂ ਤੀ ਕੋਈ। ਇਹ ਕੋਈ ਜਾਤੀ ਮਾੜੀ ਨਹੀਂ, ਪਾਣੀ ਦਾ ਕੰਮ ਕਰਦੇ ਆ, ਬਾਹੇ ਸਾਦੀ ਲੋਕਾਂ ਦੇ ਪਾਣੀ ਪਹੁੰਚਾਉਂਦੇ ਆ। ਵੀ ਕੋਈ ਗੁੱਸਾ ਕਰ ਜੇ ਅਗਲਾ ਕਿ ਝਿਊਰੀ ਝਿਊਰੀ ਕਹਿ ਤਾ, ਨਹੀਂ, ਜਿਹੜਾ ਲਿਖਿਆ ਤੀ ਅਸੀਂ ਉਹ ਕਿਹਾ। ਅਸੀਂ ਕਿਸੇ ਨੂੰ ਜਾਤੀ ਤੌਰ 'ਤੇ ਨਾ ਤਾਂ ਕਿਸੇ ਦੇ ਅਸੀਂ ਖਿਲਾਫ ਬੋਲਣਾ, ਨਾ ਜਾਤੀ ਤੌਰ 'ਤੇ ਕਿਸੇ ਦੇ ਅਸੀਂ ਇਹ ਵੀਡੀਓ ਪਾਉਣੀ ਹੈ। ਇਹ ਜੋ ਲਿਖਿਆ ਉਹਦੇ ਵਿੱਚ ਉਹ ਆਪਾਂ ਪਾਇਆ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।